ਅੱਗੇ ਵਧਦੇ ਹਾਂ, ਪੰਚਾਇਤੀ ਚੋਣਾਂ ਦੇ ਲਈ ਨੌਮੀਨੇਸ਼ਨ ਦਾ ਅੱਜ ਆਖਰੀ ਦਿਨ ਹੈ। ਅੱਜ ਕਾਗਜ਼ ਭਰਨ ਦੇ ਲਈ ਹੋਵੇਗੀ ਜਦੋਜਹਿਦ। ਅਜੇ ਤੱਕ ਅੱਧੇ ਉਮੀਦਵਾਰਾਂ ਨੇ ਹੀ ਦਾਖਲ ਕੀਤੇ ਨੇ ਕਾਗਜ਼। ਸੂਬੇ ਦੀਆਂ 13,237 ਪੰਚਾਇਤਾਂ ਲਈ ਹੋ ਰਹੀ ਹੈ ਚੋਣ। ਚੁਣੇ ਜਾਣਗੇ 13,237 sarpanch ਅਤੇ 84,437 ਪੰਚ। ਸੋ 15 ਅਕਤੂਬਰ ਨੂੰ VOTING ਹੋਵੇਗੀ ਤੇ 15 ਅਕਤੂਬਰ ਦੀ ਸ਼ਾਮ ਨੂੰ ਹੀ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ। ਸੋ ਅੱਜ ਆਖਰੀ ਦਿਨ ਹੈ ਨੌਮੀਨੇਸ਼ਨ ਦਾ, ਜਿੱਥੇ ਕਿ ਅੱਜ ਜਦੋਜਹਿਦ ਕੀ ਹੋਵੇਗੀ ਅੱਜ ਕਾਗਜ਼ ਭਰਨ ਦੇ ਲਈ, ਕਿਉਂਕਿ ਅੱਜ ਅਖੀਰਲਾ ਦਿਨ ਹੈ। ਅੱਜ ਤੋਂ ਬਾਅਦ ਕੋਈ ਵੀ ਨੌਮੀਨੇਸ਼ਨ ਦਾਖਲ ਨਹੀਂ ਕਰ ਸਕੇਗਾ। ਸੋ ਅੱਧੇ ਤੋਂ ਵੱਧ ਲੋਕਾਂ ਦੇ ਵੱਲੋਂ ਹਜੇ ਤੱਕ ਨੌਮੀਨੇਸ਼ਨ ਨਹੀਂ ਭਰੀਆਂ ਗਈਆਂ ਨੇ। ਸੋ ਦੱਸ ਦਈਏ ਕਿ 13,237 sarpanch ਚੁਣੇ ਜਾਣੇ ਨੇ ਤੇ 84,437 ਜਿਹੜੇ ਕਿ ਪੰਚ ਚੁਣੇ ਜਾਣੇ ਨੇ। ਸੋ 15 ਅਕਤੂਬਰ ਨੂੰ ਇਹ VOTING ਹੋਵੇਗੀ ਤਾਂ ਉਸੇ ਦਿਨ ਹੀ ਸ਼ਾਮ ਨੂੰ ਨਤੀਜਿਆਂ ਦਾ ਐਲਾਨ ਵੀ ਕਰ ਦਿੱਤਾ ਜਾਵੇਗਾ। ਸੋ ਅੱਜ ਅਖੀਰਲਾ ਦਿਨ ਹੈ ਨੌਮੀਨੇਸ਼ਨ ਭਰਨ ਦਾ। ਹਾਲਾਂਕਿ ਕੁਝ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਆਪਣੇ ਪੰਚਾਇਤ ਜਿਹੜੀ ਕਿ ਬਣਾ ਲਈ ਗਈ ਹੈ, sarpanch ਚੁਣ ਲਏ ਗਏ ਨੇ, ਪਰ ਜਿਹੜਾ ਕਿ ਚੋਣ ਆਯੋਗ, ਚੋਣ ਕਮਿਸ਼ਨ ਦੇ ਨਿਯਮਾਂ ਅਨੁਸਾਰ ਜਿਹੜੇ ਕਿ ਇਹ 15 ਅਕਤੂਬਰ ਨੂੰ VOTING ਹੋਣੀ ਹੈ ਤੇ ਉਸ ਦੇ ਲਈ ਨੌਮੀਨੇਸ਼ਨ ਕਰਨ ਦਾ ਅੱਜ ਅਖੀਰਲਾ ਦਿਨ ਹੈ। ਅੱਜ ਤੋਂ ਬਾਅਦ ਕੋਈ ਵੀ ਜਿਹੜਾ ਕਿ ਉਮੀਦਵਾਰ ਉਹ ਨੌਮੀਨੇਸ਼ਨ ਦਾਖਲ ਨਹੀਂ ਕਰ ਸਕੇਗਾ। ਸੋ ਅੱਜ ਕਾਗਜ਼ ਭਰਨ ਦੇ ਲਈ ਜਦੋਜਹਿਦ ਹੋਵੇਗੀ। ਸੋ ਅੱਜ ਬੇਹੱਦ ਖਾਸ ਦਿਨ, ਅੱਜ ਅਖੀਰਲਾ ਦਿਨ ਹੈ। ਸੋ ਕੁਲਵੀਰ ਦੀਵਾਨ ਜੁੜ ਚੁੱਕੇ ਨੇ ਸਾਡੇ ਨਾਲ। ਸੋ ਕੁਲਵੀਰ, ਅੱਜ ਜਦੋਜਹਿਦ ਹੋਵੇਗੀ ਬੇਹੱਦ, ਕਿਉਂਕਿ ਅੱਧੇ ਤੋਂ ਵੱਧ ਉਮੀਦਵਾਰਾਂ ਦੇ ਵੱਲੋਂ ਨੌਮੀਨੇਸ਼ਨ ਦਾਖਲ ਨਹੀਂ ਹਜੇ ਕੀਤੇ ਗਏ, ਅਖੀਰਲਾ ਦਿਨ ਅੱਜ। ਜੀ।
ਬਿਲਕੁਲ, ਅੱਜ ਕਿਉਂਕਿ ਲਾਸਟ ਦਿਨ ਹੈ, ਇਸ ਕਰਕੇ ਜਿਹੜੇ ਵੀ ਉਮੀਦਵਾਰ ਮੈਦਾਨ ਦੇ ਵਿੱਚ ਉਤਰਨਾ ਚਾਹੁੰਦੇ ਨੇ, ਉਹ ਅੱਜ ਤਕਰੀਬਨ ਤਕਰੀਬਨ ਆਪਣੇ ਸਾਰੇ ਨੋਮੀਨੇਸ਼ਨ ਜਿਹੜੇ ਹੈਗੇ ਨੇ ਉਹ ਭਰ ਦੇਣਗੇ। ਤੇ ਪੰਜਾਬ ਦੇ ਵਿੱਚ ਕਿਉਂਕਿ 13,000 ਤੋਂ ਵੱਧ ਜਿਹੜੀਆਂ ਪੰਚਾਇਤਾਂ ਨੇ, ਇਸ ਕਰਕੇ ਇੱਕ ਵੱਡੀ ਸੰਖਿਆ ਜਿਹੜੀ ਹੈਗੀ ਹੈ ਉਹ ਪੰਚਾਇਤੀ ਜਿਹੜੀ ਚੋਣਾਂ ਨੇ ਉਸ ਦੇ ਉਹ ਲੜਨ ਵਾਸਤੇ ਉਮੀਦਵਾਰਾਂ ਦੀ ਹੋਵੇਗੀ, ਚਾਹੇ ਉਹ ਪੰਚ ਪਦ ਨੇ ਜਾਂ ਫਿਰ ਉਹ ਸਰਪੰਚਾਂ ਦੇ ਪਦ ਨੇ, ਤਾਂ ਇੱਕ ਵੱਡੀ ਸੰਖਿਆ ਜਿਹੜੀ ਹੈਗੀ ਹੈ ਉਹ ਨਿਕਲ ਕੇ ਸਾਹਮਣੇ ਆਏਗੀ। ਹਾਲਾਂਕਿ ਕਿੰਨੇ ਪ੍ਰਤਿਆਸ਼ੀ ਜਿਹੜੇ ਹੈਗੇ ਨੇ ਉਹ ਮੈਦਾਨ ਦੇ ਵਿੱਚ ਉਤਰਨਗੇ ਪੰਚ ਅਤੇ ਸਰਪੰਚਾਂ ਦੇ ਲਈ, ਇਹ ਅਜੇ ਵੇਖਣਾ ਹੋਵੇਗਾ, ਕਿਉਂਕਿ ਅੱਜ ਲਾਸਟ ਦਿਨ ਹੈ ਤੇ ਅੱਜ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਉਹ ਨੋਮੀਨੇਸ਼ਨ ਭਰਨ ਦੀ ਉਮੀਦ ਹੈ।
ਜੀ ਬਿਲਕੁਲ, ਅੱਜ ਅਖੀਰਲਾ ਦਿਨ ਹੈ। ਸੋ ਕੱਲ ਜਿਵੇਂ ਕਿ cm ਮਾਨ ਦੇ ਵੱਲੋਂ ਵੀ ਕਿਹਾ ਗਿਆ ਸੀ, ਆਪਣੇ ਪਿੰਡ ਪਹੁੰਚੇ ਸੀ ਸੰਗਰੂਰ ਦੇ ਵਿੱਚ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਸਰਬਸੰਮਤੀ ਨਾਲ ਜਿਹੜੀ ਕਿ ਪੰਚਾਇਤ ਚੁਣੀ ਜਾਣੀ ਚਾਹੀਦੀ ਹੈ। ਜੀ।
ਦੇਖੋ, ਸਰਬਸੰਮਤੀ ਦੇ ਨਾਲ ਜਿਹੜੀ ਹੈਗੀ ਹੈ ਸਰਕਾਰ ਕਾਫੀ ਜ਼ੋਰ ਲਗਾ ਰਹੀ ਹੈ ਕਿ ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਚੁਣੀਆਂ ਜਾਣ, ਕਿਉਂਕਿ ਇਸ ਦੇ ਨਾਲ ਨਾ ਕੇਵਲ ਇੱਕ ਖੱਜਲ ਖੁਆਰੀ ਜਿਹੜੀ ਹੈਗੀ ਹੈ ਉਹ ਬਚਦੀ ਹੈ ਸ਼ਾਸਨ ਪ੍ਰਸ਼ਾਸਨ ਦੀ ਵੀ, ਤੇ ਨਾਲ ਹੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਆਪਸੀ ਭਾਈਚਾਰਾ ਬਣਿਆ ਰਹਿੰਦਾ। ਤੇ ਇਸ ਨੂੰ ਮੋਟੀਵੇਟ ਕਰਨ ਵਾਸਤੇ ਵੀ ਸਰਕਾਰ ਨੇ ਜਿਹੜਾ ਹੈਗਾ ਉਹ ਕੁਝ ਵਿਸ਼ੇਸ਼ ਗ੍ਰਾਂਟ ਜਿਹੜੀ ਹੈਗੀ ਹੈ ਇਹੋ ਜਿਹੇ ਪੰਚਾਇਤਾਂ ਵਾਸਤੇ ਰੱਖੀ ਹੈ ਜਿਹੜੀ ਜਿੱਥੇ ਜਿੱਥੇ ਸਰਬਸੰਮਤੀ ਦੇ ਨਾਲ ਮੈਂਬਰ ਜਿਹੜੇ ਹੈਗੇ ਨੇ ਉਹ ਚੁਣੇ ਜਾਂਦੇ ਨੇ।
ਜੀ ਬਿਲਕੁਲ ਜੀ, ਅੱਜ ਆਖਰੀ ਦਿਨ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਕੁਲਵੀਰ ਜੀ ਜਾਣਕਾਰੀ ਦੇ ਲਈ। ਸੋ ਅੱਜ ਅਖੀਰਲਾ ਦਿਨ ਹੈ ਨੌਮੀਨੇਸ਼ਨ ਦਾ। ਅੱਜ ਨੌਮੀਨੇਸ਼ਨ ਦਾਖਲ ਕਰਨ ਦੇ ਲਈ ਜਿਹੜੇ ਕਿ